ਹਜੇ ਅਮਰੀਕਾ ਤੋਂ ਪਹਿਲਾ ਜਹਾਜ਼ ਭਰ ਕੇ ਆਇਆ, ਪਰ ਹਜੇ ਬਹੁਤ ਜਹਾਜ਼ ਆਉਣਗੇ ਅਮਰੀਕਾ ਤੋਂ ਵੀ, ਇੰਗਲੈਂਡ ਤੋਂ ਵੀ ਤੇ ਕੈਨੇਡਾ ਤੋਂ ਵੀ। ਡਿਪੋਰਟ ਹੋ ਕੇ ਉਹ ਵੀ ਲੋਕ ਆਉਣਗੇ ਜਿਹੜੇ ਕਿ PR ਹੋ ਚੁੱਕੇ ਆ। ਮੈਂ ਇਹ ਗੱਲ ਕਿਉਂ ਕਹਿ ਰਿਹਾ, ਇਹ ਗੌਰ ਦੇ ਨਾਲ ਸੁਣਿਓ ਕਿ ਜਿਹੜੇ PR ਆ ਉਹ ਕਿਉਂ ਡਿਪੋਰਟ ਹੋਣਗੇ, ਤੇ ਜਿਹੜੇ ਹੁਣ ਸਾਡੇ ਇੱਧਰਲੇ ਛਾਲਾਂ ਮਾਰਦੇ ਆ ਪੰਜਾਬ ਦੇ ਵਿੱਚ ਬੈਠੇ ਵੀ ਚੱਲ ਅਮਰੀਕਾ ਵਾਲਿਆਂ ਨੇ ਡਿਪੋਰਟ ਕਰਤੇ, ਆਪਾਂ ਹੁਣ ਇੰਗਲੈਂਡ ਨੂੰ ਤੁਰ ਪੈਂਦੇ ਆ ਜਾਂ ਕੈਨੇਡਾ ਨੂੰ ਤੁਰ ਪੈਂਦੇ ਆ। ਬਹੁਤ ਜਲਦੀ ਕੈਨੇਡਾ ਤੇ ਇੰਗਲੈਂਡ ਦੀ ਸਰਕਾਰ ਵੀ ਇਹ ਕੰਮ ਕਰਨ ਵਾਲੀ ਆ। ਬਹੁਤ ਤਗੜੇ ਲੈਵਲ ਤੇ ਇਹ ਮੁੱਦਾ ਭਖਿਆ ਹੋਇਆ ਕਿ ਪ੍ਰਵਾਸੀਆਂ ਨੂੰ ਸਾਡੇ ਦੇਸ਼ ਚੋਂ ਬਾਹਰ ਕੱਢੋ। ਲਗਭਗ 1 ਕਰੋੜ ਬੰਦਾ ਅਮਰੀਕਾ ਦੇ ਵਿੱਚ ਪ੍ਰਵਾਸੀ ਰਹਿ ਰਿਹਾ। ਪਹਿਲੀਆਂ ਦੋ ਲਿਸਟਾਂ ਤਿਆਰ ਹੋਈਆਂ ਨੇ, ਜਿਨ੍ਹਾਂ ਵਿੱਚੋਂ 18,000 ਬੰਦੇ ਇੰਡੀਆ ਦੇ ਆ। ਉਹ ਦੋ ਲਿਸਟਾਂ ਕਿਹੜੀਆਂ ਨੇ, ਇਹ ਵੀ ਗੌਰ ਨਾਲ ਸੁਣਿਓ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਅੱਜ ਵਾਲੀ ਵੀਡੀਓ ਬਹੁਤ ਭਰਾਵਾਂ ਲਈ ਕੰਮ ਦੀ ਵੀਡੀਓ ਹੋ ਸਕਦੀ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਬੈਠੇ ਬਹੁਤ ਬੰਦੇ ਹਜੇ ਵੀ ਵਹਿਮ ਪਾਲ ਕੇ ਬੈਠੇ ਆ, ਹਜੇ ਵੀ ਬਾਹਰ ਜਾਣ ਦਾ ਖਹਿੜਾ ਨਹੀਂ ਛੱਡਦੇ ਪਏ। ਅਮਰੀਕਾ ਸਰਕਾਰ ਨੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਜਹਾਜ਼ ਭਰ ਕੇ ਇੰਡੀਆ ਭੇਜ ਦਿੱਤਾ, ਜਿਹੜਾ ਕਿ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ। ਜਿਹੜੇ ਉਧਰੋਂ ਬੰਦੇ ਡਿਪੋਰਟ ਹੋ ਕੇ ਆਏ ਆ, ਉਹਨਾਂ ਚੋਂ ਸਿਰਫ 33 ਕੁ ਬੰਦੇ ਆਪਣੇ ਪੰਜਾਬ ਦੇ ਆ, ਬਾਕੀ ਕੋਈ ਹਰਿਆਣੇ ਦੇ ਆ, ਕੋਈ ਗੁਜਰਾਤ ਦੇ ਆ, ਉਹ ਅਲੱਗ-ਅਲੱਗ ਸਟੇਟਾਂ ਦੇ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਅਮਰੀਕਾ ਤੋਂ ਜਹਾਜ਼ ਆਇਆ, ਉਹ ਪੰਜਾਬ ਦੇ ਵਿੱਚ ਹੀ ਕਿਉਂ ਲੈਂਡ ਹੋਇਆ, ਅੰਮ੍ਰਿਤਸਰ ਹੀ ਕਿਉਂ ਲੈਂਡ ਹੋਇਆ? ਕਿਉਂਕਿ ਸਿਰਫ ਇੱਕ ਆਪਣੇ ਪੱਲੇ ਬਦਨਾਮੀ ਪਾਉਣ ਲਈ ਕਿ ਜਿਹੜੇ ਪੰਜਾਬ ਵਾਲੇ ਆ, ਇਹੀ 2 ਨੰਬਰ ਦੇ ਵਿੱਚ ਬਾਹਰ ਜਾਂਦੇ ਆ, ਇਹੀ ਕ੍ਰਾਈਮ ਕਰਕੇ ਜਾਂਦੇ ਆ, ਸਿਰਫ ਆਪਣੇ ਤੇ ਧੱਬਾ ਲਾਉਣ ਲਈ। ਫਿਰ ਦੇਖੋ, ਜਿਹੜੇ ਬੰਦੇ ਬਾਹਰੋਂ ਡਿਪੋਰਟ ਹੋ ਕੇ ਆਏ ਆ, ਜਹਾਜ਼ਾਂ ਦੇ ਵਿੱਚ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਉਹਨਾਂ ਦੇ ਪੈਰਾਂ ਨੂੰ ਬੇੜੀਆਂ ਪਾ ਕੇ ਫਿਰ ਪੰਜਾਬ ਦੇ ਵਿੱਚ ਲਿਆਂਦੇ ਗਏ। ਦੋ ਲਿਸਟਾਂ ਤਿਆਰ ਕੀਤੀਆਂ ਨੇ ਅਮਰੀਕਾ ਸਰਕਾਰ ਨੇ। ਦੋਨਾਂ ਲਿਸਟਾਂ ਦੇ ਵਿੱਚ 18,000 ਬੰਦੇ ਇੰਡੀਅਨ ਆ। ਇੱਕ ਲਿਸਟ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਦੇ ਕੋਈ ਕ੍ਰਾਈਮ ਕੀਤਾ, ਜਿਨ੍ਹਾਂ ਦੇ ਰਿਕਾਰਡ ਦੇ ਵਿੱਚ ਕ੍ਰਾਈਮ ਬੋਲਦਾ। ਦੂਜੀ ਲਿਸਟ ਵਿੱਚ ਉਹ ਲੋਕ ਨੇ ਜਿਨ੍ਹਾਂ ਦੇ ਫੇਕ ਡਾਕੂਮੈਂਟ ਨੇ ਜਾਂ ਉਹਨਾਂ ਨੇ ਗਲਤ ਕਾਗਜ਼ ਪੱਤਰ ਲਾ ਕੇ ਅਮਰੀਕਾ ਦਾ ਵੀਜ਼ਾ ਲਿਆ। ਲਗਭਗ ਡੇਲੀ 11 ਤੋਂ 12,000 ਬੰਦਾ ਪੁਲਿਸ ਛਾਪੇਮਾਰੀ ਕਰਕੇ ਉੱਥੇ ਅਰੈਸਟ ਕਰ ਰਹੀ ਹੈ, ਜਿਨ੍ਹਾਂ ਵਿੱਚ ਕ੍ਰਿਮੀਨਲ ਵੀ ਅਰੈਸਟ ਹੋ ਰਹੇ ਆ, ਬਹੁਤ ਸਾਰੇ ਲੋਕਾਂ ਦੇ ਕਾਗਜ਼ ਪੱਤਰ ਵੀ ਚੈੱਕ ਹੋ ਰਹੇ ਆ। ਤੇ ਜਿਹੜੇ ਬੰਦੇ ਉੱਥੇ ਕੈਸ਼ ਤੇ ਕੰਮ ਕਰਦੇ ਸੀ, ਉਹ ਵੀ ਅਮਰੀਕਾ ਦੇ ਵਿੱਚ ਲੁਕੇ ਛੁਪੇ ਫਿਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ 2 ਨੰਬਰ ਦੇ ਵਿੱਚ ਹੈਗੇ ਆ, ਸਾਡੇ ਕੋਲੇ ਕੋਈ ਕਾਗਜ਼ ਪੱਤਰ ਹੈ ਨਹੀਂ। ਉਹਨਾਂ ਨੇ ਵੀ ਕੰਮ ਤੇ ਜਾਣਾ ਬਿਲਕੁਲ ਬੰਦ ਕਰਤਾ, ਆਸੇ-ਪਾਸੇ ਹੋ ਕੇ ਉਹ ਛੁਪ ਕੇ ਬੈਠੇ ਆ। ਬਹੁਤ ਸਾਰੇ ਕੰਮ ਇਸ ਟਾਈਮ ਤੇ ਅਮਰੀਕਾ ਦੇ ਵਿੱਚ ਠੱਪ ਵੀ ਪਏ ਆ, ਬੜੇ ਸਟੋਰ ਵੀ ਬੰਦ ਪਏ ਆ, ਕਿਉਂਕਿ ਜਿਹੜੇ ਬੰਦੇ ਕੈਸ਼ ਤੇ ਕੰਮ ਕਰਦੇ ਸੀ, ਘੱਟ ਪੈਸਾ ਲੈ ਕੇ ਕੈਸ਼ ਲਈ ਜਾਂਦੇ ਸੀਗੇ, ਤਾਂ ਉਹ ਬੰਦੇ ਇਸ ਟਾਈਮ ਤੇ ਬਿਲਕੁਲ ਗੁਪਤ ਹੋ ਚੁੱਕੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਅਸੀਂ ਤਾਂ ਸਿੱਧੇ ਡਿਪੋਰਟ ਹੋ ਜਾਣਾ। ਤੇ ਅਮਰੀਕਾ ਦੇ ਵਿੱਚ ਇਸ ਟਾਈਮ ਤੇ ਲਗਭਗ 1 ਕਰੋੜ ਪ੍ਰਵਾਸੀ ਆ।
ਤੁਸੀਂ ਸੋਚੋ ਕਿ 1 ਕਰੋੜ ਇਸ ਟਾਈਮ ਤੇ ਅਮਰੀਕਾ ਦੇ ਵਿੱਚ ਪ੍ਰਵਾਸੀ ਰਹਿ ਰਿਹਾ। ਮੰਨ ਲਓ ਪੁਲਿਸ ਨੇ ਬਹੁਤ ਆਪਦੀ ਰਫ਼ਤਾਰ ਵਧਾ ਦਿੱਤੀ ਆ ਲੋਕਾਂ ਦੇ ਡਾਕੂਮੈਂਟ ਚੈੱਕ ਕਰਨ ਦੀ। ਜਿੰਨੇ ਵੀ ਬੰਦੇ 2 ਨੰਬਰ ਦੇ ਵਿੱਚ ਆ ਉੱਥੇ, ਉਹਨਾਂ ਨੂੰ ਸਾਰਿਆਂ ਨੂੰ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਜੇਲ੍ਹਾਂ ਤੋਂ ਉਹਨਾਂ ਨੂੰ ਸਿੱਧਾ ਜਹਾਜ਼ ਦੇ ਵਿੱਚ ਬਿਠਾ ਕੇ ਡਿਪੋਰਟ ਕੀਤਾ ਜਾਊਗਾ। ਤੇ ਦੂਜੀ ਗੱਲ ਇਹ ਆ, ਜਦੋਂ ਵੀ ਕੋਈ ਕੰਟਰੀ ਕਿਸੇ ਵੀ ਹੋਰ ਦੇਸ਼ ਦੇ ਲੋਕਾਂ ਨੂੰ ਡਿਪੋਰਟ ਕਰਦੀ ਆ, ਤਾਂ ਪਹਿਲਾਂ ਉਹ ਸਾਰੀ ਲਿਸਟ ਉਹਨਾਂ ਬੰਦਿਆਂ ਦੀ ਸਰਕਾਰ ਨੂੰ ਭੇਜੀ ਜਾਂਦੀ ਹੈ। ਜਦੋਂ ਦੂਜੇ ਦੇਸ਼ ਦੀ ਸਰਕਾਰ ਅਪਰੂਵਲ ਦੇ ਦਿੰਦੀ ਆ, ਆਇਡੈਂਟੀਫਾਈ ਕਰਦੇ ਕਿ ਹਾਂ, ਇਹ ਸਾਡੀ ਕੰਟਰੀ ਦੇ ਬੰਦੇ ਆ, ਫਿਰ ਉਧਰੋਂ ਡਿਪੋਰਟ ਕੀਤੇ ਜਾਂਦੇ ਆ। ਇਸੇ ਤਰ੍ਹਾਂ ਜਿਹੜਾ ਪਹਿਲਾ ਜਹਾਜ਼ ਆਇਆ ਅਮਰੀਕਾ ਤੋਂ, ਇਹਨਾਂ ਨੇ ਵੀ ਸਰਕਾਰ ਸਾਡੀ ਨੂੰ ਲਿਸਟ ਭੇਜੀ ਸੀਗੀ, ਇਹਨਾਂ ਨੇ ਆਇਡੈਂਟੀਫਾਈ ਕੀਤੇ ਕਿ ਇਹ ਬੰਦੇ ਸਾਡੇ ਇੰਡੀਆ ਦੇ ਆ, ਉਹਨਾਂ ਨੇ ਚੱਕ ਕੇ ਇੰਡੀਆ 'ਚ ਮਾਰੇ। ਹੁਣ ਉਹਨਾਂ ਲੋਕਾਂ ਨੂੰ ਬਹੁਤ ਵੱਡਾ ਖਤਰਾ ਪੈ ਚੁੱਕਿਆ ਜਿਹੜੇ ਕਿ ਅਮਰੀਕਾ ਦੇ ਵਿੱਚ ਪੀਆਰ ਹੋ ਚੁੱਕੇ ਆ, ਜਿਹੜੇ ਕਿ ਮੁੱਛਾਂ ਨੂੰ ਵੱਟ ਦਿੰਦੇ ਫਿਰਦੇ ਸੀ ਵੀ ਸਾਨੂੰ ਕੋਈ ਡਰ ਨਹੀਂ। ਹੁਣ ਉਹਨਾਂ ਨੂੰ ਕੀ ਖਤਰਾ ਪੈ ਗਿਆ? ਉਹਨਾਂ ਨੂੰ ਇਹ ਖਤਰਾ ਪੈ ਗਿਆ ਕਿ ਜਿਹੜੇ ਲੋਕਾਂ ਨੇ ਆਪਦੀ ਪੀਆਰ ਦੇ ਵਿੱਚ ਕੋਈ ਫੇਕ ਡਾਕੂਮੈਂਟ ਲਾਏ ਸੀਗੇ ਜਾਂ ਵਕੀਲਾਂ ਪਿੱਛੇ ਲੱਗ ਕੇ ਪੈਸੇ ਧੇਲੇ ਦੇ ਕੇ 2 ਨੰਬਰ ਦਾ ਕੰਮ ਕਰਾ ਕੇ ਵਿੱਚ ਕੋਈ 2 ਨੰਬਰ ਦਾ ਕਾਗਜ਼ ਪੱਤਰ ਬਣਾ ਕੇ ਲਾਤਾ ਤੇ ਪੀਆਰ ਲੈ ਲਈ। ਹੁਣ ਉਹਨਾਂ ਨੂੰ ਵੱਡਾ ਖਤਰਾ ਬਣ ਚੁੱਕਿਆ, ਕਿਉਂਕਿ ਟਰੰਪ ਸਰਕਾਰ ਨੇ ਇਹ ਗੱਲ ਕਲੀਅਰ ਕਰਤੀ ਆ ਕਿ ਜਿਹੜੇ ਲੋਕਾਂ ਨੇ ਫੇਕ ਡਾਕੂਮੈਂਟ ਲਾ ਕੇ ਜਾਂ ਗਲਤ ਤਰੀਕੇ ਨਾਲ ਪੀਆਰ ਲਈ ਆ, ਅਸੀਂ ਉਹਨਾਂ ਦੀ ਵੀ ਇਨਕੁਆਇਰੀ ਕਰਾਂਗੇ। ਜਿਨ੍ਹਾਂ ਦੇ ਫੇਕ ਡਾਕੂਮੈਂਟ ਪਾਏ ਜਾਣਗੇ, ਅਸੀਂ ਉਹਨਾਂ ਨੂੰ ਵੀ ਡਿਪੋਰਟ ਕਰਾਂਗੇ। ਤੇ ਅਮਰੀਕਾ ਸਰਕਾਰ ਦਾ ਇਹ ਟੀਚਾ ਕਿ ਕੁਝ ਕੁ ਮਹੀਨਿਆਂ ਦੇ ਵਿੱਚ ਅਸੀਂ 1 ਕਰੋੜ ਬੰਦਾ ਡਿਪੋਰਟ ਕਰਾਂਗੇ। ਬਹੁਤ ਲਿਸਟਾਂ ਤਿਆਰ ਹੋ ਰਹੀਆਂ ਨੇ, ਪੁਲਿਸ ਆਪਦਾ ਕੰਮ ਪੂਰੀ ਤੇਜ਼ ਰਫ਼ਤਾਰ ਨਾਲ ਕਰ ਰਹੀ ਆ। ਹਜੇ ਇੱਕ ਮੁੰਡਾ ਆਪਣੇ ਪੰਜਾਬ ਤੋਂ ਸਿਰਫ 11 ਦਿਨ ਪਹਿਲਾਂ ਪਹੁੰਚਿਆ ਸੀ, 30-35 ਲੱਖ ਰੁਪਈਆ ਲਾ ਕੇ, ਉਹ ਵੀ ਡਿਪੋਰਟ ਹੋ ਕੇ ਆ ਗਿਆ। ਹੁਣ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਇਹ ਆ ਕਿ ਇੰਨੇ ਲੋਕ ਡਿਪੋਰਟ ਹੋ ਕੇ ਆਉਣਗੇ, ਜਿਨ੍ਹਾਂ ਵਿੱਚੋਂ ਬਾਹਲੇ ਲੋਕਾਂ ਨੇ ਆਪਦੀ ਜ਼ਮੀਨ ਤੱਕ ਵੇਚਤੀ, ਆਪਦੇ ਘਰ ਤੱਕ ਵੇਚਤੇ, ਆਪਦੇ ਬਹਿਣ ਨੂੰ ਇੱਕ ਕਮਰਾ ਵੀ ਨਹੀਂ ਛੱਡਿਆ। ਕਿਉਂਕਿ ਸਾਡੇ ਲੋਕਾਂ ਦੇ ਵਿੱਚ ਇਹ ਬੜੀ ਅੱਗ ਲੱਗੀ ਹੋਈ ਸੀ, ਬੜਾ ਕੀੜਾ ਸੀਗਾ ਦਿਮਾਗ ਤੇ ਚੜ੍ਹਿਆ ਹੋਇਆ ਕਿ ਬਸ Canada, Canada, England, England, America, Australia, ਵੀ ਜਿੱਧਰ ਨੂੰ ਵੀ ਵੀਜ਼ਾ ਲੱਗਦਾ ਜਹਾਜ਼ੇ ਚੜ੍ਹ ਜਾਓ। ਤੁਸੀਂ ਇਹ ਸੋਚੋ ਵੀ ਜਿਹੜੇ ਗੋਰਿਆਂ ਨੇ ਆਪਾਂ ਨੂੰ ਗੁਲਾਮ ਬਣਾ ਕੇ ਰੱਖਿਆ, ਆਪਣੇ ਤੇ ਰਾਜ ਕੀਤਾ, ਦੱਸੋ ਕਿ ਉਹ ਆਪਾਂ ਨੂੰ ਆਪਦੇ ਸਿਰ ਤੇ ਬਹਿਣ ਦੇਣਗੇ? ਕਦੇ ਵੀ ਨਹੀਂ ਬਹਿਣ ਦੇਣਗੇ। ਉਹਨਾਂ ਨੇ ਸਿਰਫ ਆਪਦੇ ਦੇਸ਼ ਨੂੰ ਸਟਰੋਂਗ ਕਰਨਾ ਸੀਗਾ ਤੇ ਆਪਣੇ ਕਮਲੇ ਲੋਕ ਜ਼ਮੀਨਾਂ ਵੇਚ-ਵੇਚ ਕੇ ਉਹਨਾਂ ਨੂੰ ਪੈਸੇ ਭਰੀ ਗਏ, ਉੱਧਰ ਜਾ ਕੇ ਟੈਕਸ ਦੇਈ ਗਏ। ਹਾਂਜੀ, ਅੱਜ ਵਰਕ ਪਰਮਿਟ ਲੈਣਾ, ਅੱਜ ਫਲਾਣੇ ਵਕੀਲ ਦੀ ਫੀਸ ਭਰਨੀ ਆ, ਅੱਜ ਜੇ ਭਰਨੀ ਆ, ਉਹ ਭਰਨੀ ਆ, ਤੁਹਾਡੇ ਤੋਂ ਕੰਮ ਕਰਾ ਕੇ ਖੂਹ ਦੀ ਮਿੱਟੀ ਖੂਹ ਚ ਲਵਾਉਂਦੇ ਰਹੇ। ਹੁਣ ਜਦੋਂ ਅਮਰੀਕਾ ਤੋਂ ਜਹਾਜ਼ ਮੁੜ ਕੇ ਆਉਣ ਲੱਗ ਗਏ ਤੇ ਹੁਣ ਸਾਡੇ ਲੋਕ ਪਤਾ ਕੀ ਕਹਿਣ ਲੱਗ ਗਏ ਆ? ਇੰਗਲੈਂਡ ਚੱਲਦੇ ਆ, ਕੈਨੇਡਾ ਨੂੰ ਚੱਲਦੇ ਆ, ਫਲਾਣੇ ਦੇਸ਼ ਨੂੰ ਚੱਲਦੇ ਆ। ਬਾਈ ਜੀ, ਇਹ ਗੱਲ ਅੱਜ ਧਿਆਨ ਨਾਲ ਸੁਣ ਲਿਓ ਕੰਨ ਖੋਲ੍ਹ ਕੇ, ਬਹੁਤ ਜਲਦੀ ਇੰਗਲੈਂਡ ਦੀ ਸਰਕਾਰ ਤੇ ਕੈਨੇਡਾ ਦੀ ਸਰਕਾਰ ਵੀ ਇਹ ਕਦਮ ਚੱਕਣ ਜਾ ਰਹੀ ਹੈ। ਜਿਹੜੇ ਲੋਕ ਉੱਥੇ 2 ਨੰਬਰ ਦੇ ਵਿੱਚ ਆ, ਜਿਨ੍ਹਾਂ ਕੋਲੇ ਕੋਈ ਕਾਗਜ਼ ਪੱਤਰ ਨਹੀਂ ਜਾਂ ਫੇਕ ਡਾਕੂਮੈਂਟ ਚੱਕੀ ਫਿਰਦੇ ਆ, ਉਹ ਆਪਦਾ ਬੋਰੀ ਬਿਸਤਰਾ ਤਿਆਰ ਕਰ ਲੈਣ, ਕਿਉਂਕਿ ਕੁਝ ਕੁ ਮਹੀਨਿਆਂ ਦੇ ਵਿੱਚ ਜਾਂ ਸਾਲ ਦੇ ਵਿੱਚ ਵਿੱਚ ਕੈਨੇਡਾ ਤੇ ਇੰਗਲੈਂਡ ਦੇ ਵਿੱਚੋਂ ਵੀ ਬੰਦੇ ਬਹੁਤ ਵੱਡੀ ਮਾਤਰਾ ਤੇ ਡਿਪੋਰਟ ਹੋਣ ਵਾਲੇ ਆ। ਕਿਉਂਕਿ ਜਿਹੜੇ ਉੱਥੋਂ ਦੇ ਗੋਰੇ ਆ, ਉਹ ਸਰਕਾਰ ਅੱਗੇ ਵਾਰੀ-ਵਾਰੀ ਇਹੀ ਮੁੱਦਾ ਚੱਕ ਰਹੇ ਆ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਆ ਚੁੱਕੇ ਆ, ਸਾਡੇ ਬੱਚੇ ਕੀ ਕੰਮ ਕਰਨਗੇ, ਕੱਲ੍ਹ ਨੂੰ ਸਾਡੇ ਬੱਚੇ ਕੀ ਖਾਣਗੇ, ਸਾਡੇ ਲੋਕਾਂ ਕੋਲੇ ਕੰਮ ਨਹੀਂ ਹੈਗਾ, ਦੇਸ਼ ਦੇ ਨਾਗਰਿਕ ਵਿਹਲੇ ਫਿਰਦੇ ਆ, ਪ੍ਰਵਾਸੀ ਆ ਕੇ ਘੱਟ ਪੈਸਿਆਂ ਤੇ ਕੰਮ ਕਰ ਰਹੇ ਆ। ਇਸ ਕਰਕੇ ਸਰਕਾਰ ਦੀ ਬਹੁਤ ਵੱਡੀ ਮਜਬੂਰੀ ਬਣ ਚੁੱਕੀ ਆ ਪ੍ਰਵਾਸੀਆਂ ਨੂੰ ਬਾਹਰ ਕੱਢਣ ਲਈ, ਕਿਉਂਕਿ ਕਿਸੇ ਵੀ ਲੀਡਰ ਨੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਸਰਕਾਰ ਬਣਾਉਣੀ ਹੁੰਦੀ ਆ, ਤਾਂ ਉਸ ਲੀਡਰ ਨੂੰ ਲੋਕਾਂ ਦਾ ਕਹਿਣਾ ਮੰਨਣਾ ਪੈਂਦਾ। ਕੈਨੇਡਾ ਨੇ ਵੀ ਪੀਆਰ ਬਹੁਤ ਔਖੀ ਕਰਤੀ, ਇੰਗਲੈਂਡ ਦੀ ਪੀਆਰ ਤਾਂ ਪਹਿਲਾਂ ਹੀ ਬਹੁਤ ਔਖੀ ਸੀ। ਹੁਣ ਜਦੋਂ ਕੈਨੇਡਾ ਦੀ ਪੀਆਰ ਬਾਹਲੀ ਔਖੀ ਹੋ ਗਈ ਆ, ਤਾਂ ਹੁਣ ਕਈ ਵਕੀਲ ਉੱਥੇ ਕੀ ਕਰ ਰਹੇ ਆ ਵੀ ਹਾਂਜੀ, 30,000 ਡਾਲਰ ਦੇ ਦਿਓ, 35,000 ਡਾਲਰ ਦੇ ਦਿਓ, ਅਸੀਂ ਤੁਹਾਡੇ ਆਹ ਡਾਕੂਮੈਂਟ ਫੇਕ ਲਾ ਲੂ ਕੇ ਤੁਹਾਨੂੰ ਪੀਆਰ ਦਵਾ ਦਾਂਗੇ। ਭਰਾਵੋ, ਕੰਨ ਖੋਲ੍ਹ ਕੇ ਸੁਣ ਲਓ, ਫੇਕ ਡਾਕੂਮੈਂਟ ਕੋਈ ਨਾ ਲਾਇਓ, ਠੀਕ ਆ? ਜੇ ਇੱਕ ਨੰਬਰ ਦੇ ਵਿੱਚ ਪੀਆਰ ਮਿਲਦੀ ਤਾਂ ਠੀਕ ਆ, ਨਹੀਂ ਤੇ ਐਵੇਂ ਵਕੀਲਾਂ ਦੇ ਘਰ ਭਰ ਕੇ ਫੇਕ ਡਾਕੂਮੈਂਟ ਲਾ ਕੇ ਪੀਆਰ ਨਾ ਲਿਆ ਜੇ। ਬਹੁਤ ਜਲਦੀ ਇਨਕੁਆਰੀਆਂ ਖੁੱਲ੍ਹਣ ਵਾਲੀਆਂ ਨੇ। ਜਿਹੜੇ ਬੰਦਿਆਂ ਦੀ ਪੀਆਰ ਦੇ ਵਿੱਚ ਫੇਕ ਡਾਕੂਮੈਂਟ ਪਾਏ ਜਾਣਗੇ, ਉਹਨਾਂ ਦੀ ਪੀਆਰ ਵੀ ਕੈਂਸਲ ਹੋਣੀ ਹੈ, ਚੱਕ ਕੇ ਸਿੱਧਾ ਉਹਨਾਂ ਨੂੰ ਇੰਡੀਆ ਡਿਪੋਰਟ ਮਾਰਨਾ ਆ। ਇਹ ਗੱਲ ਹੋਣੀ ਹੀ ਹੋਣੀ ਆ, 6 ਮਹੀਨਿਆਂ ਨੂੰ ਹੋ ਜੇ, ਸਾਲ ਨੂੰ ਹੋ ਜੇ, ਕਿਉਂਕਿ ਮੇਰੇ ਬਹੁਤ ਮਿੱਤਰ ਪਿਆਰੇ ਉੱਥੇ ਰਹਿੰਦੇ ਆ, ਜਿਹੜੇ ਸਿਟੀਜ਼ਨ ਵੀ ਨੇ, 2 ਨੰਬਰ ਦੇ ਵਿੱਚ ਵੀ ਹੈਗੇ ਨੇ। ਇੱਕ ਆਪਣਾ ਮਿੱਤਰ ਉੱਥੇ ਲਾਇਰ ਵੀ ਆ। ਆਪਣੇ ਜਿਹੜਾ ਮਿੱਤਰ ਵਕੀਲ ਆ, ਉਹਦੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਬਾਈ ਬਹੁਤ ਜਲਦੀ ਇਹ ਕੰਮ ਹੋਣਾ ਆ। ਜਿਹੜੇ ਲੋਕਾਂ ਨੇ ਪੀਆਰ ਵੀ ਲੈ ਲਈ ਆ, ਉਹ ਕਿਸੇ ਇਸ ਭੁਲੇਖੇ 'ਚ ਨਾ ਰਹਿਓ ਵੀ ਅਸੀਂ ਪੀਆਰ ਲੈ ਲਈ, ਕੋਈ ਚੱਕਰ ਨਹੀਂ। ਪੀਆਰ ਬੰਦਿਆਂ ਦੀਆਂ ਵੀ ਇਨਕੁਆਰੀਆਂ ਖੁੱਲ੍ਹਣਗੀਆਂ, ਜਿਨ੍ਹਾਂ ਦੇ ਫੇਕ ਡਾਕੂਮੈਂਟ ਪਾਏ ਜਾਣਗੇ, ਉਹ 101% ਡਿਪੋਰਟ ਹੋਣਗੇ। ਤੇ ਜਿਹੜੇ ਪੰਜਾਬ ਦੇ ਵਿੱਚ ਪੂਛਾਂ ਚੱਕੀ ਫਿਰਦੇ ਆ ਵੀ ਹੁਣ ਅਮਰੀਕਾ ਨੇ ਮੋੜ ਤੇ, ਚੱਲ ਕੋਈ ਗੱਲ ਨਹੀਂ, ਆਪਾਂ ਇੰਗਲੈਂਡ ਨੂੰ ਟੱਪ ਚੱਲਦੇ ਆ, ਆਪਾਂ ਕੈਨੇਡਾ ਟੱਪ ਚੱਲਦੇ ਆ, ਆਪਾਂ ਆਸਟ੍ਰੇਲੀਆ ਟੱਪ ਚੱਲਦੇ ਆ, ਬਾਈ ਗੌਰ ਨਾਲ ਗੱਲ ਸੁਣ ਲਿਓ। ਜੇ ਇੱਥੇ ਸੁੱਖ ਦੀ ਰੋਟੀ ਮਿਲਦੀ ਆ, ਤੁਹਾਡੇ ਕੋਲੇ ਵਧੀਆ ਜ਼ਮੀਨ ਆ, ਆਪਦੀ ਖੇਤੀਬਾੜੀ ਕਰੋ, ਆਪਦੇ ਪਰਿਵਾਰ ਕੋਲੇ ਰਹੋ, ਐਵੇਂ ਬਾਹਲੀਆਂ ਪੂਛਾਂ ਨਾ ਚੱਕੋ, ਠੀਕ ਆ? ਗੋਰੇ ਐਡੇ ਕਮਲੇ ਨਹੀਂ ਹੈਗੇ ਜਿਹੜੇ ਤੁਹਾਨੂੰ ਉੱਥੇ ਪੀਆਰਾਂ ਦੇ ਦੇ ਕੇ, ਸਿਟੀਜ਼ਨਾਂ ਦੇ ਦੇ ਕੇ ਆਪਦੇ ਸਿਰ ਤੇ ਬਿਠਾ ਲੈਣਗੇ। ਜਿਨ੍ਹਾਂ ਨੇ ਸਾਰੇ ਦੇਸ਼ਾਂ ਤੇ ਰਾਜ ਕੀਤਾ, ਉਹ ਐਡੇ ਪਾਗਲ ਨਹੀਂ ਹੈਗੇ ਵੀ ਤੁਹਾਨੂੰ ਕਹਿਣਗੇ ਵੀ ਆਜੋ ਵੀ ਆਜੋ, ਸਾਡੇ ਦੇਸ਼ 'ਚ ਆਓ, ਇੱਥੇ ਰਵੋ, ਐਸ਼ ਕਰੋ, ਪ੍ਰਸਤੀ ਕਰੋ। ਔਰ ਕੈਨੇਡਾ ਤੋਂ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਆਪਣੇ ਕੁਝ ਕੁ ਪੰਜਾਬੀ ਮੁੰਡਿਆਂ ਨੇ ਕੈਨੇਡਾ ਦਾ ਮਾਹੌਲ ਵੀ ਬਹੁਤ ਖਰਾਬ ਕੀਤਾ ਹੋਇਆ। ਕੁਛ ਕੁ, ਸਾਰਿਆਂ ਨੂੰ ਨਹੀਂ, ਮੈਂ ਕੁਛ ਕੁ ਜਾ ਕੇ ਬੜੀ ਅੱਤ ਚੱਕੀ ਆ, ਤੇ ਇਸ ਕਰਕੇ ਵੀ ਉਹ ਵੀ ਕੁਛ ਸ਼ਿਕਾਇਤਾਂ ਸਰਕਾਰ ਦੇ ਸਾਹਮਣੇ ਆਈਆਂ ਨੇ। ਬਹੁਤ ਜਲਦੀ ਅਮਰੀਕਾ ਨੇ ਤਾਂ ਕੰਮ ਸ਼ੁਰੂ ਕਰਤਾ, ਬਹੁਤ ਜਲਦੀ ਇੰਗਲੈਂਡ ਤੇ ਕੈਨੇਡਾ ਦੇ ਵਿੱਚ ਇਹ ਕੰਮ ਸ਼ੁਰੂ ਹੋਣ ਵਾਲਾ। ਤੇ ਜਿਹੜਾ ਉਹ ਮਾਂ ਦਾ ਪੁੱਤ ਗਾਣੇ ਗਾਉਂਦਾ ਸੀਗਾ ਵੀ ਜੱਟਾਂ ਦੇ ਪੁੱਤਾਂ ਨੂੰ ਟਰੰਪ ਨਹੀਂ ਰੋਕ ਸਕਦਾ, ਆ ਦੇਖ ਲਓ ਹੁਣ, ਠੀਕ ਆ। ਆ ਕਲਾਕਾਰ ਭਰਾ ਨੂੰ ਬੇਨਤੀ ਹੈ ਵੀ ਬਾਹਲੀ ਫੂਕ ਨਾ ਛਕਾਇਆ ਕਰੋ, ਠੀਕ ਆ? ਸਟੀਲੀ ਪੰਪ ਬਾਹਲੇ ਨਾ ਮਾਰਿਆ ਕਰੋ, ਤੁਹਾਡਾ ਕੱਖ ਜਾਂਦਾ ਨਹੀਂ। ਜਿਹੜੇ ਇੱਥੇ ਕਿੱਲੇ ਫੂਕ ਫੂਕ ਕੇ 40-40, 45-45 ਲੱਖ ਬਾਹਰ ਲਾ ਕੇ ਜਾਂਦੇ ਆ, ਹੁਣ ਉਹਨਾਂ ਨੂੰ ਪੁੱਛੋ, ਉਹਨਾਂ ਦੇ ਵਿਚਾਰਿਆਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਜਿਹੜੇ ਬੰਦੇ ਉੱਥੇ ਵਿਚਾਰੇ 2 ਨੰਬਰ 'ਚ ਬੈਠੇ ਆ, 40-45 ਲੱਖ ਲਾ ਕੇ ਜੇ ਮਹੀਨਾ, 6 ਮਹੀਨੇ ਜਾਂ ਸਾਲ ਹੋਇਆ ਗਿਆਂ ਨੂੰ, ਉਹਨਾਂ ਨੂੰ ਪੁੱਛੋ ਕਿ ਉਹਨਾਂ ਤੇ ਕੀ ਬੀਤ ਰਹੀ ਹੈ। ਇੱਥੋਂ ਤੱਕ ਕਿ ਅਮਰੀਕਾ ਦੇ ਵਿੱਚ ਜਿਹੜੇ ਬੰਦੇ ਪੀਆਰ ਹੋ ਚੁੱਕੇ ਆ, ਉਹ ਵੀ ਆਪਦੇ ਕਾਗਜ਼ ਪੱਤਰ ਲੈ ਕੇ ਵਕੀਲਾਂ ਕੋਲੇ ਪਹੁੰਚ ਰਹੇ ਆ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਖਤਰਾ ਪਿਆ ਹੋਇਆ ਵੀ ਕਿਤੇ ਸਾਡੀ ਵਾਰੀ ਨਾ ਆ ਜੇ। ਤੇ ਜਿਹੜੇ ਬੰਦਿਆਂ ਨੇ ਫੇਕ ਡਾਕੂਮੈਂਟ ਲਾ ਕੇ ਪੀਆਰਾਂ ਲਈਆਂ ਨੇ, ਉਹ ਵੀ ਵਿਚਾਰੇ ਹੁਣ ਕੰਬਦੇ ਫਿਰਦੇ ਆ ਵੀ ਇੰਨਾ ਪੈਸਾ ਪਹਿਲਾਂ ਵਕੀਲਾਂ ਨੂੰ ਦੇ ਦਿੱਤਾ ਤੇ ਜੇ ਹੁਣ ਇਨਕੁਆਇਰੀ ਹੋ ਗਈ, ਅਸੀਂ ਵੀ ਡਿਪੋਰਟ ਹੋ ਜਾਵਾਂਗੇ। ਇਸ ਕਰਕੇ ਇਸ ਟਾਈਮ ਤੇ ਤਾਂ ਅਮਰੀਕਾ ਸਰਕਾਰ ਦਾ ਇਹੀ ਟੀਚਾ ਕਿ ਲਗਭਗ 1 ਕਰੋੜ ਪ੍ਰਵਾਸੀ ਆ ਤੇ ਅਸੀਂ 1 ਕਰੋੜ ਪ੍ਰਵਾਸੀ ਦੇ ਵਿੱਚੋਂ ਜਿੰਨੇ ਵੀ ਬੰਦੇ 2 ਨੰਬਰ 'ਚ ਪਾਏ ਜਾਣਗੇ ਜਾਂ ਫੇਕ ਡਾਕੂਮੈਂਟ ਵਾਲੇ ਪਾਏ ਜਾਣਗੇ, ਅਸੀਂ ਉਹਨਾਂ ਸਾਰਿਆਂ ਨੂੰ ਡਿਪੋਰਟ ਕਰਾਂਗੇ, ਚਾਹੇ ਉਹ ਕਿਸੇ ਵੀ ਕੰਟਰੀ ਦੇ ਹੋਣ। ਹਜੇ ਤਾਂ ਸਿਰਫ ਆਪਣੇ 33 ਕੁ ਬੰਦੇ ਪੰਜਾਬ ਆਏ ਆ, ਬਹੁਤ ਜਲਦੀ ਹੋਰ ਜਹਾਜ਼ ਵੀ ਭਰੀਚ ਕੇ ਆਉਣ ਵਾਲੇ ਆ। ਤੇ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਡਿਪੋਰਟ ਹੋ ਕੇ ਆਉਣਗੇ, ਉਹਨਾਂ ਚੋਂ ਕੁਝ ਬੰਦੇ ਉਹ ਵੀ ਹੋਣਗੇ ਜਿਨ੍ਹਾਂ ਨੇ ਆਪਦੀ ਜ਼ਮੀਨ, ਜਾਇਦਾਦ, ਘਰ-ਬਾਰ ਸਾਰਾ ਕੁਝ ਵੇਚ ਕੇ ਦਾਅ ਤੇ ਲਾਤਾ। ਹੁਣ ਨਾ ਉਹ ਵਿਚਾਰੇ ਘਰ ਦੇ ਰਹਿਣੇ ਆ, ਨਾ ਘਾਟ ਦੇ ਰਹਿਣੇ ਆ। ਮੈਂ ਪਹਿਲਾਂ ਵੀ ਬੜੀਆਂ ਵੀਡੀਓ ਦੇ ਵਿੱਚ ਰੌਲਾ ਪਾਇਆ ਸੀਗਾ ਕਿ ਭਰਾਵੋ, ਬਾਹਰ ਜਾਓ, ਤਰੱਕੀਆਂ ਕਰੋ, ਮਿਹਨਤ ਕਰੋ, ਕੋਈ ਗੱਲ ਨਹੀਂ, ਪਰ ਆਪਦੀਆਂ ਜ਼ਮੀਨਾਂ, ਜਾਇਦਾਦਾਂ, ਘਰ ਨਾ ਵੇਚੋ, ਘਰ ਨਾ ਵੇਚੋ। ਸਰਕਾਰ ਦਾ ਪਤਾ ਨਹੀਂ ਹੁੰਦਾ ਕਦੋਂ ਕਿਹੜਾ ਰੂਲ ਬਣਾ ਦੇ, ਕਿਹੜਾ ਸਟੈਪ ਚੱਕ ਲੇ, ਮੁੜ ਕੇ ਲੰਘੇ ਵੇਲੇ ਹੱਥ ਨਹੀਂ ਆਉਂਦੇ। ਤੇ ਉਹ ਟਾਈਮ ਹੁਣ ਭਰਾਵੋ ਆ ਗਿਆ, ਠੀਕ ਆ। ਹੁਣ ਇਹ ਨਾ ਸੋਚਿਓ ਵੀ ਜੇ ਅਮਰੀਕਾ ਨੇ ਬੰਦ ਕਰਤਾ ਤੇ ਅਸੀਂ ਇੰਗਲੈਂਡ ਨੂੰ ਲੰਘ ਜਾਵਾਂਗੇ ਜਾਂ ਕੈਨੇਡਾ ਨੂੰ ਲੰਘ ਜਾਵਾਂਗੇ। ਇਹ ਗਲਤੀ ਨਾ ਕਰਿਓ ਕਦੇ ਵੀ। ਜੇ ਇੱਕ ਨੰਬਰ 'ਚ ਵੀਜ਼ਾ ਮਿਲਦਾ ਜਾਓ, ਪਰ ਕਦੇ ਵੀ ਗਲਤ ਮਲਤ ਕਾਗਜ਼ ਯੂਜ਼ ਕਰਕੇ ਏਜੰਟਾਂ ਪਿੱਛੇ ਲੱਗ ਕੇ ਬਾਹਰ ਨਾ ਜਾਓ। ਉੱਥੇ ਵੀ ਵਕੀਲ ਬੈਠੇ ਆ ਜਿਹੜੇ ਦਰਵਾਜ਼ੇ ਖੋਲ੍ਹੀ ਬੈਠੇ ਆ ਆਪਣੇ ਵਰਗਿਆਂ ਵਾਸਤੇ ਵੀ ਆਓ ਭਾਈ ਆਓ, ਸਾਨੂੰ ਪੈਸੇ ਖਵਾਓ, ਅਸੀਂ ਤੁਹਾਨੂੰ ਆਹ ਡਾਕੂਮੈਂਟ ਬਣਾ ਦਾਂਗੇ, ਤੁਹਾਨੂੰ ਐਂ PR ਲੈ ਦਾਂਗੇ, ਫਲਾਣਾ ਕਰ ਧਮਕਾਣਾ ਲਾ ਦਾਂਗੇ। ਬਾਈ, ਉੱਥੋਂ ਵਾਲੇ ਵਕੀਲ ਤਾਂ ਇੰਨਾ ਕੁ ਬੰਦੇ ਨੂੰ ਖਾਂਦੇ ਆ ਕਿ ਨੰਗ ਹੀ ਕਰ ਦਿੰਦੇ ਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚੇ, ਜਿਹੜੇ ਇਸ 2 ਨੰਬਰ ਦੇ ਵਿੱਚ ਰਹਿੰਦੇ ਆ ਜਾਂ ਵਕੀਲਾਂ ਤੋਂ ਉਹਦੇ ਫੇਕ ਡਾਕੂਮੈਂਟ ਬਣਾਉਂਦੇ ਫਿਰਦੇ ਆ ਜਾਂ ਜਿਨ੍ਹਾਂ ਨੇ ਫੇਕ ਡਾਕੂਮੈਂਟ ਬਣਾ ਕੇ ਪੀਆਰਾਂ ਲੈ ਲਈਆਂ, ਉਹ ਮੇਰੇ ਭਰਾ ਸੁਚੇਤ ਹੋ ਜਾਓ। ਜੇ ਤੁਹਾਡੇ ਕੋਈ ਕਾਗਜ਼ ਪੱਤਰ ਸੈੱਟ ਵੈਟ ਹੁੰਦੇ ਆ ਤਾਂ ਸੈੱਟ ਵੈਟ ਕਰ ਲਓ, ਨਹੀਂ ਤਾਂ ਮਿੱਤਰੋ ਵਾਰੀ ਸਭ ਦੀ ਆਉਣ ਵਾਲੀ ਆ, ਠੀਕ ਆ। ਅਮਰੀਕਾ ਦਾ ਕੰਮ ਸ਼ੁਰੂ ਹੋ ਚੁੱਕਿਆ, ਕੈਨੇਡਾ ਤੇ ਇੰਗਲੈਂਡ ਵੀ ਬਹੁਤ ਜਲਦੀ ਬੰਦੇ ਡਿਪੋਰਟ ਕਰੂਗੀ, ਕਿਸੇ ਭੁਲੇਖੇ 'ਚ ਨਾ ਰਹਿ ਜਿਓ, ਠੀਕ ਆ। ਜਿਹੜੇ ਪੰਜਾਬ ਦੇ ਵਿੱਚ ਬੈਠੇ ਨੇ, ਠੀਕ ਆ, ਇੱਥੇ ਕੋਈ ਕੰਮ ਕਾਰ ਚਲਾ ਲਓ ਭਰਾਵੋ, ਆਪਦਾ ਕੋਈ ਬਿਜ਼ਨਸ ਚਲਾ ਲਓ, ਕੁਛ ਵੀ ਚਲਾ ਲਓ। ਕੰਮ ਉੱਥੇ ਵੀ ਕਰਨਾ, ਕੰਮ ਇੱਥੇ ਵੀ ਕਰਨਾ। ਉੱਥੇ ਕੋਈ ਡਾਲਰ ਰੁੱਖਾਂ ਨੂੰ ਨਹੀਂ ਲੱਗੇ ਵੀ ਜਾਂਦਿਆਂ ਤੋੜ ਲਾਂਗੇ ਤੇ ਬਟੂਏ ਭਰ ਲਾਂਗੇ ਤੇ ਇੱਧਰ ਭੇਜੀ ਚੱਲਾਂਗੇ ਵੀ ਆਹ ਲਓ ਚੱਕੋ ਡਾਲਰ, ਆਹ ਚੱਕੋ ਡਾਲਰ। ਹੁਣ ਕੰਮ ਬਹੁਤ ਔਖਾ ਹੋ ਗਿਆ, ਹੁਣ ਤਾਂ ਉੱਥੇ ਰੋਟੀ ਦਾ ਵੀ ਕੰਮ ਔਖਾ ਹੋਇਆ ਪਿਆ। ਅਮਰੀਕਾ ਤੋਂ ਵੀ ਇੱਕ ਦੋ ਭਰਾਵਾਂ ਦੇ ਫੋਨ ਆਏ ਜਿਹੜੇ ਵਿਚਾਰੇ 2 ਨੰਬਰ ਦੇ ਵਿੱਚ ਆ, ਉਹ ਕਹਿੰਦੇ ਭਰਾਵਾ ਪੁੱਛ ਹੀ ਨਾ ਵੀ ਹੁਣ ਦਿਲ ਤੇ ਕੀ ਬੀਤੀ, ਜੇ ਤਾਂ ਨਾ ਰਾਤ ਨੂੰ ਨੀਂਦ ਆਉਂਦੀ ਆ, ਨਾ ਦਿਲ ਨੂੰ ਚੈਨ ਆਉਂਦਾ, ਬਸ ਦਿਲ 24 ਘੰਟੇ ਡਰਦਾ ਵੀ ਪਤਾ ਨਹੀਂ ਕਦੋਂ ਪੁਲਿਸ ਨੇ ਚੱਕ ਲੈਣਾ, ਕਦੋਂ ਪੁਲਿਸ ਨੇ ਚੱਕ ਲੈਣਾ। ਕਹਿੰਦਾ ਜੇਲ੍ਹਾਂ ਭਰੀ ਬੈਠੀ ਆ ਇੱਥੇ, ਸਾਰਿਆਂ ਦੇ ਇਨਕੁਆਇਰੀਆਂ ਚੱਲੀ ਜਾਂਦੇ ਆ, ਲਿਸਟਾਂ ਬਣੀ ਜਾਂਦੀਆਂ ਨੇ ਤੇ ਬਸ ਹੁਣ ਕਹਿੰਦਾ ਧੜਾ ਧੜ ਜਹਾਜ਼ ਹੀ ਲਹਿਣੇ ਆ। ਬਾਕੀ ਉਸ ਚੀਜ਼ ਦਾ ਆਪਾਂ ਨੂੰ ਵੀ ਦੁੱਖ ਵੀ ਹੈਗਾ ਵੀ ਜਿਹੜੇ ਵਿਚਾਰੇ ਉੱਧਰ ਮਿਹਨਤ ਮੁਸ਼ੱਕਤ ਕਰਨ ਗਏ ਸੀ, ਹਨਾ, ਜਦੋਂ ਬੰਦਾ ਡਿਪੋਰਟ ਹੋ ਕੇ ਆ ਜਾਂਦਾ ਤਾਂ ਇੱਕ ਵਾਰੀ ਬੰਦੇ ਦੀ ਜ਼ਿੰਦਗੀ ਦਾ ਸਾਰਾ ਸਰਕਲ, ਸਾਰਾ ਸਿਸਟਮ ਹਿੱਲ ਜਾਂਦਾ। ਜਾਂ ਜਿਹੜੇ ਭਰਾ ਡਿਪੋਰਟ ਹੋ ਕੇ ਆ ਗਏ ਜਾਂ ਆ ਰਹੇ ਆ, ਅਸੀਂ ਉਹਨਾਂ ਨੂੰ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਹੌਸਲਾ ਰੱਖਿਓ, ਹੌਸਲਾ ਨਾ ਢਾਇਓ, ਠੀਕ ਆ, ਕੋਈ ਗੱਲ ਨਹੀਂ, ਜ਼ਿੰਦਗੀ ਆ, ਵਾਧੇ ਘਾਟੇ ਚੱਲਦੇ ਰਹਿੰਦੇ ਆ, ਮਿਹਨਤ ਨਾਲ ਬੰਦਾ ਹਰੇਕ ਮੰਜ਼ਿਲ ਪਾ ਲੈਂਦਾ। ਦੁਬਾਰਾ ਫੇਰ ਆਪਦੀ ਜ਼ਿੰਦਗੀ ਨੂੰ ਸ਼ੁਰੂ ਕਰ ਲਿਓ, ਠੀਕ ਆ, ਮਿਹਨਤ ਕਰਕੇ ਤੁਸੀਂ ਆਪਦੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ। ਕਦੇ ਵੀ ਕੋਈ ਗਲਤ ਕਦਮ ਨਾ ਚੱਕ ਲਿਓ, ਕਦੇ ਸੁਸਾਈਡ ਬਾਰੇ ਨਾ ਸੋਚ ਲਿਓ, ਕਿਉਂਕਿ ਜ਼ਿੰਦਗੀ ਇੰਨੀ ਕੁ ਕੀਮਤੀ ਹੈ ਕਿ ਇਹ ਡਾਲਰਾਂ ਪਾਉਂਡਾਂ ਨਾਲ ਵੀ ਕੋਈ ਬੰਦਾ ਖਰੀਦ ਨਹੀਂ ਸਕਦਾ। ਤੁਹਾਡੇ ਮਾਂ ਪਿਓ ਨੂੰ ਤੁਹਾਡੀ ਬੜੀ ਲੋੜ ਆ, ਤੁਹਾਡੇ ਬੱਚਿਆਂ ਨੂੰ ਤੁਹਾਡੀ ਬੜੀ ਲੋੜ ਆ। ਕੋਈ ਗੱਲ ਨਹੀਂ, ਜੇ ਡਿਪੋਰਟ ਹੋ ਕੇ ਆਉਂਦੇ ਹੋ, ਹੌਸਲਾ ਰੱਖੋ, ਆਪਦੇ ਪਰਿਵਾਰ ਨਾਲ ਰਹੋ, ਮਿਹਨਤ ਕਰੋ, ਕੋਈ ਗੱਲ ਨਹੀਂ, ਜੇ ਰੱਬ ਨੇ ਤੁਹਾਨੂੰ ਦੁਨੀਆ ਤੇ ਭੇਜਿਆ ਤੇ ਉਹ ਤੁਹਾਨੂੰ ਰੋਟੀ ਵੀ ਜ਼ਰੂਰ ਦਊਗਾ। ਤੁਸੀਂ ਆਪਦੀ ਮਿਹਨਤ ਜਾਰੀ ਰੱਖਿਓ। ਤੇ ਜੇ ਮੇਰੇ ਤੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਕਿਸੇ ਭਰਾ ਨੂੰ ਉਸ ਚੀਜ਼ ਦੀ ਠੇਸ ਪਹੁੰਚੀ ਹੋਵੇ, ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।